ਤੁਸੀਂ ਵੀ ਹੈਰਾਨ ਹੋਵੋਗੇ ਕਿ ਇਸ ਕਬਰ ਦੇ ਉੱਤੇ ਜੁੱਤੀਆਂ ਕਿਉਂ ਮਾਰੀਆਂ ਜਾ ਰਹੀਆਂ ਨੇ।
ਇਹਦੇ ਜੁੱਤੀਆਂ ਮਾਂ ਵੱਜਦੀਆਂ ਤਾਂ ਇਹਨੇ ਮਹਾਰਾਜ ਨੂੰ ਸੁਰਾ ਮਾਰਿਆ ਸੀ ਤੇ ਮਹਾਰਾਜ ਨੇ ਫਿਰ ਨੂੰ ਸ਼ਰਾਪ ਦਿੱਤਾ ਵੀ ਜਿਹੜੀ ਸੰਗਤ ਆਇਆ ਕਰੂਗੀ, ਗੁਰੂ ਦੇ ਸਿੱਖ ਆਇਆ ਕਰਨਗੇ, ਉਹ ਤੈਨੂੰ ਛਿੱਤਰ ਮਾਰ ਕੇ ਜਾਇਆ ਕਰਨਗੇ।
ਹੁਣ ਅਸੀਂ ਅਪ੍ਰੈਲ ਦੇ ਵਿੱਚ ਅਸੀਂ ਵੀ ਅੰਮ੍ਰਿਤ ਛਕਣਾ, ਸਾਡੇ ਬੱਚਿਆਂ ਨੇ ਵੀ ਨਾਲ ਛਕਣਾ। ਸੋ ਅਸੀਂ ਸਭ ਨੂੰ ਕਹਿੰਦੇ ਹਾਂ ਕਿ ਇੱਥੇ ਵਾਲੀ ਸੰਗਤ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਸਿੰਘ ਸਜੋ।
ਬੋਲੇ ਸੋ ਨਿਹਾਲ।
ਜਿਹੜੇ ਕਹੀ ਜਾਂਦੇ ਆ ਨਾ ਅਸੀਂ ਸਿੱਖ ਹੁੰਦੇ ਆ ਜਾਂ ਸਿੱਖ ਪਰਿਵਾਰ ਨੂੰ, ਸਿੱਖ ਪਰਿਵਾਰ ਨੂੰ ਵੀ ਤਾਂ ਬਿਲੋਂਗ ਕਰਦੇ ਆ ਜੇ ਤੁਹਾਡੇ ਮਾਂ-ਬਾਪ ਅੰਮ੍ਰਿਤਧਾਰੀ ਆ। ਨਹੀਂ ਤਾਂ ਜੇ ਤੁਹਾਡੇ ਮਾਂ-ਬਾਪ ਵੀ ਨਹੀਂ ਅੰਮ੍ਰਿਤਧਾਰੀ ਹਨਾ, ਫੇ ਭਾਈ ਤੁਸੀਂ ਸਿੱਖ ਪਰਿਵਾਰ ਨੂੰ ਵੀ ਨਹੀਂ ਬਿਲੋਂਗ ਕਰਦੇ। ਜੇ ਬਈ ਕਹਿੰਦੇ ਹੁੰਦੇ ਵੀ ਪੱਗਾਂ 'ਚ ਸਿਰ ਫਸਾਏ ਹੋਏ, ਅੰਮ੍ਰਿਤ ਛਕੇ ਹੋਏ ਆ, ਹੈ ਧੋਖੇ ਕਰੀ ਜਾਓ, ਆਪਦੇ ਝੂਠ ਬੋਲੀ ਜਾਓ, ਨਹੀਂ, ਉਹ ਉਹ ਗੁਰੂ ਮਹਾਰਾਜ ਨੂੰ ਪਰਵਾਹ ਨਹੀਂ ਹੈ।
ਇਹ ਜੁੱਤੀਆਂ ਵੱਜਦੀਆਂ ਤੁਸੀਂ ਕਬਰ ਤੇ ਦੇਖ ਰਹੇ ਹੋ ਤਾਂ ਤੁਸੀਂ ਵੀ ਹੈਰਾਨ ਹੋਵੋਗੇ ਕਿ ਇਸ ਕਬਰ ਦੇ ਉੱਤੇ ਜੁੱਤੀਆਂ ਕਿਉਂ ਮਾਰੀਆਂ ਜਾ ਰਹੀਆਂ ਨੇ। ਲਗਾਤਾਰ ਕਈ ਵਾਰੀ ਦੇਖਦੇ ਹਾਂ ਕਬਰਾਂ ਦੇ ਉੱਤੇ ਸਿਜਦੇ ਕੀਤੇ ਜਾਂਦੇ ਨੇ, ਪਰ ਇਸ ਕਬਰ ਦੇ ਉੱਤੇ ਜੁੱਤੀਆਂ ਮਾਰੀ ਜਾਂਦੀਆਂ ਨੇ। ਕਿਉਂ ਮਾਰੀ ਜਾਂਦੀਆਂ, ਕੌਣ ਹੈ ਉਹ ਵੀ ਉਸ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਕਿ ਕਿਉਂ ਜੁੱਤੀਆਂ ਮਾਰੀ ਜਾਂਦੀਆਂ ਨੇ। ਸ੍ਰੀ ਮੁਕਤਸਰ ਸਾਹਿਬ ਦੀ ਇਹ ਪਾਵਨ ਧਰਤੀ ਹੈ ਤੇ ਇਹ ਹੈ ਨੂਰਦੀਨ, ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਹਮਲਾ ਕੀਤਾ ਸੀ, ਖੰਜਰ ਮਾਰਿਆ ਸੀ ਤੇ ਅੱਜ ਉਸ ਦੀ ਕਬਰ ਦੇ ਉੱਤੇ ਜੁੱਤੀਆਂ ਮਾਰੀਆਂ ਜਾਂਦੀਆਂ ਨੇ। ਤੇ ਕਬਰ ਵੀ ਤੁਸੀਂ ਦੇਖ ਰਹੇ ਹੋ ਕਿ ਬਾਤ ਬੋੜੀ ਕੋਈ ਹੈ ਹੀ ਨਹੀਂ ਆ, ਚੰਗੀ ਭਲੀ ਬਣਾਈ ਹੋਈ। ਬਾਬਾ ਜੀ ਸਾਡੇ ਨਾਲ ਨੇ। ਬਾਬਾ ਕਿੱਥੋਂ ਆਏ ਜੇ?
ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਆ ਜੀ।
ਤੇਰੇ ਜੁੱਤੀਆਂ ਕਿਉਂ ਵੱਜ ਰਹੀਆਂ ਨੇ?
ਇਹਦੇ ਜੁੱਤੀਆਂ ਮਾਂ ਵੱਜਦੀਆਂ ਤਾਂ ਇਹਨੇ ਮਹਾਰਾਜ ਨੂੰ ਸੁਰਾ ਮਾਰਿਆ ਸੀ ਤੇ ਮਹਾਰਾਜ ਨੇ ਫਿਰ ਨੂੰ ਸ਼ਰਾਪ ਦਿੱਤਾ ਵੀ ਜਿਹੜੀ ਸੰਗਤ ਆਇਆ ਕਰੂਗੀ, ਗੁਰੂ ਦੇ ਸਿੱਖ ਆਇਆ ਕਰਨਗੇ, ਉਹ ਤੈਨੂੰ ਛਿੱਤਰ ਮਾਰ ਕੇ ਜਾਇਆ ਕਰਨਗੇ। ਸਾਨੂੰ ਚਾਲੀ ਸਾਲ ਹੋ ਗਏ ਆ, ਅਸੀਂ ਹਰ ਸਾਲ ਜਦੋਂ ਆਉਂਦੇ ਆ ਇਹਨੂੰ ਬਹੁਤ ਛਿੱਤਰ ਵਾਹ ਕੇ ਜਾਂਦੇ ਆ, ਕਿਉਂਕਿ ਇਹਨੇ ਸਾਡੇ ਗੁਰੂ ਮਹਾਰਾਜ ਨੂੰ ਮਾਰਨ ਦੀ ਤਿਆਰੀ ਕੀਤੀ ਤੇ ਮਹਾਰਾਜ ਫਿਰ ਸੁਰਾ ਮਾਰ ਕੇ ਤੇ ਇਹਨੂੰ ਮਾਰਿਆ ਵਾ। ਇਹਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ ਜਿੰਨਾ ਚਿਰ ਦੁਨੀਆ ਰਹੂਗੀ। ਮਹਾਰਾਜ ਸੱਚੇ ਪਾਤਸ਼ਾਹ ਨੂੰ ਇਹਨੇ ਕਿਉਂ ਮਾਰਿਆ? ਇਹਨੇ ਬਹੁਤ ਕੰਮ ਮਾੜਾ ਕੀਤਾ, ਪਰ ਅੱਜ ਹੁਣ ਇਹਦੇ ਨਾਲ ਵੇਖ ਲਓ ਕਿੱਡੀ ਬੁਰੀ ਹਾਲ ਹੋ ਰਹੀ ਆ। ਇਹਨੇ ਮਾਰਿਆ ਤੇ ਅੱਜ ਇਹਨੂੰ ਸਾਰੀ ਦੁਨੀਆ ਆਣ ਕੇ, ਸਾਰੀ ਸੰਗਤ ਆਣ ਕੇ ਛਿੱਤਰ ਮਾਰਦੀ ਆ। ਪੰਜਾਬ ਦਾ ਮਸ਼ਹੂਰ ਇਹ ਮੇਲਾ ਵਾ, ਜਿੰਨੀ ਸੰਗਤ ਆਉਂਦੀ ਆ ਸਾਰੀ ਇਹਨੂੰ ਹਰ ਬਜ਼ੁਰਗ, ਨੌਜਵਾਨ ਇਹਦੀ ਕਬਰ ਤੇ ਛਿੱਤਰ ਮਾਰ ਕੇ।
ਕਿੰਨਾ ਚਿਰ ਹੋ ਗਿਆ ਤਾਂ ਕਿੱਥੋਂ ਆਏ ਤੁਸੀਂ, ਆਏ ਕਿੱਥੋਂ?
ਅਸੀਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਹਾਂ। ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਬੜਾ ਮਸ਼ਹੂਰ ਜ਼ਿਲ੍ਹਾ ਤੁਹਾਨੂੰ ਪਤਾ, ਉੱਥੋਂ ਅਸੀਂ ਆਣ ਕੇ ਹਰ ਸਾਲ ਅਸੀਂ ਚਾਲੀ ਸਾਲ ਹੋ ਗਏ ਦਰਸ਼ਨ ਕਰਦੇ ਆਉਂਦੇ ਹਾਂ।
ਅੱਛਾ, ਪੂਰੀ ਬੱਸ ਛਿੱਤਰ ਮਾਰਨ ਆਈ ਇਹਨੂੰ ਫਿਰ?
ਪੂਰੀ ਬੱਸ ਅਸੀਂ ਭਰ ਕੇ ਲਿਆਏ ਹਾਂ ਤੇ ਸਾਰੀ ਬੱਸ ਨੇ ਛਿੱਤਰ ਮਾਰਿਆ। ਹੋਰ ਵੀ ਜਿਹੜੀ ਸੰਗਤ ਆਈ ਆ ਉਹ ਵੀ ਮਾਰਦੀ ਰਹੂਗੀ, ਇਹਨੂੰ ਛਿੱਤਰ ਮਾਰਦੇ ਰਹਿਣਗੇ ਲੋਕ ਜੀ, ਇਹ ਖਾਂਦਾ ਰਹੂਗਾ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਗੁਰੂ ਸਾਹਿਬ ਦੇ ਵੱਲੇ ਤੇ ਬਹੁਤ ਜਿਹੜਾ ਮਾੜਾ ਕਰਦਾ ਉਹਨੂੰ ਇਸ ਤਰ੍ਹਾਂ ਛਿੱਤਰ ਪੈਂਦੇ ਨੇ।
ਪੈਂਦੇ ਰਹਿਣਗੇ ਉਹਨੂੰ। ਮੈਂ ਬੇਨਤੀ ਸਾਰੀ ਸੰਗਤ ਨੂੰ ਕਰਦਾ ਵਾਂ, ਇਹ ਪਵਿੱਤਰ ਨਗਰੀ ਮੁਕਤਸਰ ਸਾਹਿਬ ਦੀ ਆ, ਜਿੱਥੇ ਜਾਨਵਰ ਆਇਆ ਵੀ ਮੁਕਤ ਹੋ ਜਾਂਦਾ ਵਾ। ਇੱਥੇ ਜਿਹੜਾ ਆਇਆ ਉਹਨੇ ਮੁਕਤ ਹੋ ਜਾਣਾ। ਤੇ ਗੁਰੂ ਸਾਹਿਬ ਦਾ ਜੋ ਇੱਥੇ ਵਚਨ ਛੱਡਿਆ ਵੀ ਇਹਨੂੰ ਛਿੱਤਰ ਮਾਰ ਕੇ ਜਾਇਆ ਕਰੋ, ਜਿਹੜਾ ਮੇਰਾ ਵੀਰ ਆਵੇ, ਸੰਗਤ ਆਵੇ, ਉਹ ਇਹਨੂੰ ਸਾਰੀ ਛਿੱਤਰ ਮਾਰ ਕੇ ਜਾਇਆ ਕਰੇ। ਬੋਲੇ ਸੋ ਨਿਹਾਲ। ਸ੍ਰੀ
ਤਾਂ ਬਿਲਕੁਲ ਅ, ਵੱਖ-ਵੱਖ ਮਾਤਾ ਜੀ ਵੀ ਆਏ ਨੇ। ਦੇਖੋ, ਅ, ਭਾਵੇਂ ਉਹਨਾਂ ਕੋਲ ਅ, ਸਹੀ ਤਰੀਕੇ ਨਾਲ ਤੁਰਿਆ ਵੀ ਨਹੀਂ ਜਾਂਦਾ, ਪਰ ਛਿੱਤਰ ਮਾਰਨ ਜ਼ਰੂਰ ਆਏ। ਮਾਤਾ ਜੀ, ਤੁਸੀਂ ਕਿੱਥੋਂ ਆਏ ਜੇ?
ਪਟਿਆਲੇ ਤੋਂ ਆਏ ਜੀ।
ਪਟਿਆਲੇ ਤੋਂ ਆਏ ਜੇ। ਇਹ ਮੁਕਤ ਅ, ਮੁਕਤਿਆਂ ਦੀ ਧਰਤੀ, ਚਾਲੀ ਮੁਕਤਿਆਂ ਦੀ ਮੁਕਤਸਰ ਆ, ਤੇ ਇੱਥੇ ਇਹਦੀ ਕਬਰ ਨੂੰ ਜੁੱਤੀਆਂ ਵੀ ਮਾਰੀਆਂ ਜਾ ਰਹੀਆਂ ਨੇ।
ਹਾਂ ਹਾਂ, ਕਹਿੰਦੇ ਉਹਦਾ ਨਾਮ ਤਾਂ ਮੈਂ ਭੁੱਲ ਗਿਆ, ਨੂਰ ਮਹਿਲ ਕਰਕੇ ਨੂਰਦੀਨ ਕਰਕੇ ਉਹਨੇ ਬਾਬਾ ਜੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਨੂਰਦੀਨ।
ਮੈਂ ਤਾਂ ਸੁਣਿਆ ਬਾਬਾ ਜੀ ਨੇ ਗੜਵਾ ਸਿਰ 'ਚ ਮਾਰਿਆ ਤੇ ਮਰ ਗਏ। ਤੇ ਉਹਨਾਂ ਨੇ ਕਿਹਾ ਵੀ ਤੈਨੂੰ ਕਿਤੇ ਵੀ ਢੋਈ ਨਹੀਂ ਮਿਲੇਗੀ, ਜਿਹੜਾ ਵੀ ਆਏਗਾ ਤੇਰੀ ਕਬਰ ਦੇ ਉੱਤੇ ਛਿੱਤਰ ਮਾਰਿਆ ਕਰੇਗਾ। ਇਸੇ ਲਈ ਅਸੀਂ ਮਾਰਦੇ ਹਾਂ। ਮੈਂ ਤਾਂ ਪਹਿਲੀ ਵਾਰ ਆਈ ਹਾਂ। ਹੂੰ ਮੈਨੂੰ ਕਿਹਾ ਗਿਆ, ਕਹਿੰਦੇ ਮਾਰ ਕੇ ਆਣਾ ਜ਼ਰੂਰ। ਇਸੇ ਲਈ ਅਸੀਂ ਸਾਰਿਆਂ ਨੇ ਮਾਰਿਆ। ਮੇਰਾ ਦੋਹਤਾ ਹੈ, ਦੋਹਤੀ ਹੈ, ਉਹ ਮੇਰਾ ਜਵਾਈ ਅਮਰੀਕਾ ਤੋਂ ਆਇਆ ਹੋਇਆ ਹੈ। ਹੂੰ ਸਾਰੇ ਉਹ ਮੇਰੀ ਬੇਟੀ ਆ ਹਾਂ
ਹਾਂਜੀ, ਮੇਰੇ ਹਸਬੰਡ
ਹੈ। ਤੇ ਇਸ ਕਰਕੇ ਅਸੀਂ ਮਾਰਨੇ ਆ, ਸਾਨੂੰ ਬੜਾ ਅੱਛਾ ਲੱਗਿਆ ਮਾਰਨਾ। ਉਹਦੀ ਉਹਦੀ ਕਬਰ ਢਾਈ ਗਈ, ਦੇਖੋ ਢਹਿ ਗਈ ਹੈ। ਇਹ ਜਿਹੇ ਆਦਮੀ ਦਾ ਇਹੀ ਹਸ਼ਰ ਹੋਣਾ ਚਾਹੀਦਾ ਹੈ। ਜੋ ਕਿਸੇ ਨਾਲ ਵੀ ਧੋਖਾ ਕਰਦਾ ਹੈ ਨਾ, ਉਹਦੇ ਨਾਲ ਇਹ ਹਸ਼ਰ ਹੋਣਾ ਚਾਹੀਦਾ। ਫਿਰ ਸਾਡੇ ਬਾਬੇ ਨਾਲ ਜਿਹਨੇ ਸਾਰਾ ਕੁਝ ਵਾਰ ਦਿੱਤਾ, ਆਪਣਾ ਸਰਬੰਸ ਵਾਰ ਦਿੱਤਾ। ਸਾਡੇ ਗੁਰੂ ਤੇਗ ਬਹਾਦਰ ਸਾਹਿਬ ਨੇ ਸਰਬੰਸ ਵਾਰਿਆ, ਉਹਨਾਂ ਦੇ ਬੇਟੇ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਤੇ ਇਸੇ ਕਰਕੇ ਅਸੀਂ ਕਹਿੰਦੇ ਹਾਂ, ਹੇ ਸੱਚਾ ਪਾਤਸ਼ਾਹ, ਅਸੀਂ ਆਉਂਦੇ ਰਹੀਏ, ਤੈਨੂੰ ਮੰਨਦੇ ਰਹੀਏ, ਤੂੰ ਸਾਨੂੰ ਦੁਆਵਾਂ ਦਿੰਦਾ ਰਹੇ, ਅਸੀਂ ਮਾਰਦੇ ਰਹੀਏ।
ਬਿਲਕੁਲ, ਆ ਤੁਹਾਨੂੰ ਦੱਸ ਦਿੰਦੇ ਕਿ ਭੈਣ ਜੀ ਹੁਣੀ ਅਮਰੀਕਾ ਤੋਂ ਜੁੱਤੀਆਂ ਮਾਰਨ ਆਏ। ਚਲੋ ਦਰਸ਼ਨ ਮੇਲੇ ਤਾਂ ਕਰਦੇ ਰਹਿੰਦੇ ਨੇ, ਪਰ ਸਪੈਸ਼ਲ ਕਹਿੰਦੇ ਵੀ ਉਸ ਅ, ਬੰਦੇ ਦੇ, ਉਸ ਜਿਹਨੇ ਪਿੱਛੋਂ ਵਾਰ ਕੀਤਾ ਗੁਰੂ ਸਾਹਿਬ ਦੇ ਉੱਤੇ। ਬਹੁਤ ਸਾਰੀਆਂ ਜੰਗਾਂ ਗੁਰੂ ਗੋਬਿੰਦ ਸਿੰਘ ਜੀ ਨੇ ਲੜੀਆਂ ਤੇ ਇਹ ਆਖਰੀ ਜੰਗ ਸੀ ਜਿਹੜੀ ਇੱਥੇ ਮੁਕਤਸਰ ਦੀ ਧਰਤੀ ਦੇ ਉੱਤੇ ਲੜੀ ਗਈ ਸੀ, ਉੱਥੇ ਵੀ ਜਿੱਤ ਪ੍ਰਾਪਤ ਕੀਤੀ। ਤਾਂ ਇਸ ਨੂਰਦੀਨ ਨੇ ਜਦੋਂ ਗੁਰੂ ਸਾਹਿਬ ਇੱਧਰ ਆਏ ਸੀ, ਆ ਰਹੇ ਸਵੇਰੇ ਸਵੇਰੇ ਅ, ਦਾਤਨ ਕਰਨ ਆ ਰਹੇ ਸੀ, ਤਾਂ ਉਸ ਵਕਤ ਅ, ਛੁਰਾ ਮਾਰਿਆ ਗਿਆ ਸੀ। ਅਮਰੀਕਾ ਤੋਂ ਫਿਰ ਆਏ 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 ਜੇ ਕੈਲੀਫੋਰਨੀਆ ਤੋਂ ਆਏ ਜੁੱਤੀਆਂ ਮਾਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੁੱਤੀਆਂ ਮਾਰਨ ਆਏ ਕਿਉਂਕਿ ਸਾਡੇ ਗੁਰੂ ਸਾਹਿਬ ਨਾਲ ਧੋਖਾ ਕੀਤਾ।
ਅਸੀਂ ਵੀ ਜੁੱਤੀਆਂ ਹੀ ਮਾਰਨ ਆਏ ਆ। ਆਹੋ, ਕੈਲੀਫੋਰਨੀਆ ਤੋਂ।
ਸਾਨੂੰ ਪਤਾ ਸੀ, ਅਸੀਂ ਇਹਦੇ ਇਦਾਂ ਹੀ ਜੁੱਤੀਆਂ ਮਾਰਦੇ ਹੀ ਰਹੋਗੇ।
ਪੰਜ। ਹਾਂਜੀ ਬਾਬਾ ਜੀ।
ਹੁਣ ਹੁਣ ਦੱਸੋ ਵੀ ਫਿਰ ਕੈਲੀਫੋਰਨੀਆ ਤੋਂ ਵੀ ਜੁੱਤੀਆਂ ਮਾਰਨ ਆਏ ਇਹਨੂੰ।
ਹਾਂਜੀ, ਦੇਖ ਲਓ ਜੀ, ਇਹਨਾਂ ਇਹਨੇ ਕੰਮ ਹੀ ਜੁੱਤੀਆਂ ਵਾਲੇ ਸੀਗੇ, ਤਾਂ ਕਰਕੇ ਫਿਰ ਜੁੱਤੀਆਂ ਤਾਂ
ਕੰਮ ਹੀ ਜੁੱਤੀਆਂ ਵਾਲੇ ਸੀ। ਪਿੱਛੋਂ ਵਾਰ ਕੀਤਾ। ਤੋਂ ਸਾਡੀ ਸਿੱਖੀ ਸਾਨੂੰ ਦੱਸਦੀ ਹੈ ਕਿ ਅਸੀਂ ਮਤਲਬ ਕਿ ਜੋ ਸਾਡੇ ਗੁਰੂ ਸਾਹਿਬ ਨਾਲ ਕੀਤਾ ਉਹਨੂੰ ਅਸੀਂ ਸਾਰੀ ਉਮਰ ਨਹੀਂ ਬਖਸ਼ਾਂਗੇ। ਅਸੀਂ ਹੁਣ ਜਦੋਂ ਤੱਕ ਸਾਡੇ ਬੱਚੇ ਵੀ ਆਉਣਗੇ, ਅਸੀਂ ਇਹਨੂੰ ਇੱਦਾਂ ਹੀ ਜੁੱਤੀਆਂ ਮਾਰਦੇ ਰਹਾਂਗੇ।
ਅੱਛਾ, ਅ, ਜਿਸ ਤਰੀਕੇ ਨਾਲ ਤੁਸੀਂ ਅ, ਸਾਬਤ ਸੂਰਤ ਹੋ, ਅਮਰੀਕਾ ਦੇ ਵਿੱਚ ਤੁਹਾਡੇ ਬੱਚੇ ਵੀ ਆ, ਦੱਸਦੇ ਪੂਰਾ ਇਤਿਹਾਸ, ਜਿਵੇਂ ਇੱਕ ਇੱਕ ਇਤਿਹਾਸ ਤੁਰਿਆ ਸੀ ਛੋਟੇ ਸਾਹਿਬਜ਼ਾਦਿਆਂ ਤੋਂ, ਛੋਟੇ ਸਾਹਿਬਜ਼ਾਦਿਆਂ ਤੋਂ ਤੁਰਿਆ ਤੁਰਿਆ ਗੁਰੂ ਗੋਬਿੰਦ ਸਿੰਘ ਜੀ ਜਦੋਂ ਉੱਥੋਂ ਆਏ ਮਾਛੀਵਾੜੇ ਹੁੰਦੇ ਹੋਏ ਤੇ ਮੁੜ ਕੇ ਇੱਥੇ ਆਏ, ਤੇ ਇਹ ਇਤਿਹਾਸ ਜਰਾ ਬੱਚਿਆਂ ਨੂੰ ਦੱਸ ਦਿਓ ਕਿ ਕੀ ਕੀ ਵਾਪਰਿਆ। ਥੋੜਾ ਇੱਧਰ ਆ ਜਾਓ, ਇੱਧਰ ਆ ਜਾਓ ਨਾਲ।
ਹੁਣ।
ਤੇ ਤੂੰ ਜੈਕਾਰਾ ਛੱਡੀ।
ਉੱਥੇ ਤਾਂ ਪੰਜਾਬੀ ਨੂੰ ਕਾਫੀ ਮਤਲਬ ਦੇ ਰਹੇ ਨੇ ਮਹੱਤਤਾ, ਪੰਜਾਬੀ ਸਕੂਲਾਂ ਦੇ ਵਿੱਚ ਵੀ ਪੜ੍ਹਾਈ ਜਾਂਦੀ ਹੈ।
ਹਾਂ ਹਾਂਜੀ,
ਸਾਡੇ ਅਸੀਂ ਸਾਡੇ ਬੱਚੇ ਪੰਜਾਬੀ ਬੋਲਦੇ ਨੇ। ਤੁਸੀਂ ਇਹਨਾਂ ਨੂੰ ਕਰੋਗੇ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਨਹੀਂ ਕਰਨਗੇ। ਹਿਰਦੇ ਕੀ ਬੋਲੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹੀ ਸਿਖਾਉਂਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਸਿੱਖ ਬਣਨ। ਹੁਣ ਅਸੀਂ ਅਪ੍ਰੈਲ ਦੇ ਵਿੱਚ ਅਸੀਂ ਵੀ ਅੰਮ੍ਰਿਤ ਛਕਣਾ, ਸਾਡੇ ਬੱਚਿਆਂ ਨੇ ਵੀ ਨਾਲ ਛਕਣਾ। ਸੋ ਅਸੀਂ ਸਭ ਨੂੰ ਕਹਿੰਦੇ ਹਾਂ ਕਿ ਇੱਥੇ ਵਾਲੀ ਸੰਗਤ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਸਿੰਘ ਸੱਜੋ, ਸਿੱਖ ਬਣੋ, ਕਿਉਂਕਿ ਹੁਣ ਅਮਰੀਕਾ ਦੇ ਵਿੱਚ ਵੀ ਤੁਹਾਨੂੰ ਪਤਾ ਵੀ ਜੇ ਜਾਣੇ ਆਪਾਂ ਤੇ ਆਪਾਂ ਨੂੰ ਮੋਸਟਲੀ ਆ ਜਾਂਦੇ ਨੇ ਕਿ ਚਲੋ ਜੀ ਤੁਸੀਂ ਇੰਡੀਆ ਵਾਪਸ ਜਾਓ, ਬਟ ਜਦੋਂ ਅਸੀਂ ਕਹਿੰਦੇ ਹਾਂ ਕਿ ਸਾਨੂੰ ਅਸੀਂ ਸਿੱਖ ਹਾਂ ਹਨਾ, ਸਾਨੂੰ ਮਿਲ ਜਾਂਦੀ ਹੈ, ਸਾਨੂੰ ਮਤਲਬ ਖਾਲ ਖਾਲਿਸਤਾਨੀਆਂ ਦੇ ਨਾਮ ਤੇ ਸਾਨੂੰ ਰਹਿਤ ਮਿਲ ਜਾਂਦੀ ਹੈ, ਕਿਉਂਕਿ ਅਸੀਂ ਜੇ ਖਾਲਿਸਤਾਨੀ ਕਹਿ ਕੇ ਰਹਿੰਦੇ ਹਾਂ ਤਾਂ ਸਾਨੂੰ ਕਹਿੰਦੇ ਆ ਕਿ ਠੀਕ ਹੈ, ਤੁਸੀਂ ਸਟੇ ਕਰ ਸਕਦੇ ਹੋ, welcome ਹੈ। ਸੋ ਇਸ ਲਈ ਮੈਂ ਤਾਂ ਇਹੀ ਕਹੂੰਗੀ ਕਿ ਤਾਂ ਆਪਣੇ ਸਿੱਖ ਹੈ ਹੀ ਮਤਲਬ ਇੰਨਾ ਉਹਨਾਂ ਲੋਕਾਂ ਨੂੰ ਸਮਝ ਆ ਗਈ ਹੈ, ਸਾਨੂੰ ਇੱਥੇ ਆ ਕੇ ਰਹਿ ਕੇ ਸਮਝ ਨਹੀਂ ਆਈ। ਸੋ ਅਸੀਂ ਤਾਂ ਬੇਨਤੀ ਕਰਾਂਗੇ ਸਭ ਨੂੰ ਕਿ ਸਾਰੇ ਸਿੰਘ ਸੱਜੋ, ਸਾਰੇ ਜਣੇ ਅੰਮ੍ਰਿਤ ਛਕੋ।
ਸਿੰਘ ਸਜੋ ਸਾਰੇ ਜਾਣੇ, ਨੌਜਵਾਨ ਪੀੜ੍ਹੀ ਨੂੰ
ਆਪਣੀ ਜਿਵੇਂ ਘਟ ਰਹੀ ਹੈ ਆਪਣੀ ਆਬਾਦੀ ਬਹੁਤ ਜ਼ਿਆਦਾ ਘਟ ਰਹੀ ਹੈ, ਵਾਹਿਗੁਰੂ ਚਾਰ ਚਾਰ ਪੰਜ ਪੰਜ ਬੱਚੇ ਹੋਣ, ਸਿੰਘ ਸਗੋਂ ਵਧਾਓ, ਇਹਨਾਂ ਨੂੰ ਘਟਾਓ ਨਾ, ਵਧਾਓ ਪਰਿਵਾਰਾਂ ਨੂੰ।
ਅੱਛਾ, ਇਹਨਾਂ ਨੂੰ ਪੂਰਾ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਮਾਂ ਦਾ ਹੀ ਫਰਜ਼ ਹੁੰਦਾ ਕਿ ਮਾਂ ਪਿਓ ਤੋਂ ਬੱਚਾ ਸਿੱਖਦਾ, ਜਿਸ ਤਰੀਕੇ ਤੁਸੀਂ ਦੱਸਿਆ।
ਇਹਨਾਂ ਦੇ ਪਿਤਾ ਜੀ ਦਾ ਹੱਥ ਹੈ, ਮੈਂ ਨਹੀਂ, ਇਹ ਬਹੁਤ ਇਹਨਾਂ ਨੂੰ
ਅੱਛਾ, ਪਿਤਾ ਜੀ ਦਾ। ਅੱਛਾ, ਮਾਵਾਂ ਦਾ ਪਿਤਾ ਜੀ ਦਾ ਹੱਥ ਹੈ ਕਿ ਫਤਿਹ ਸਾਂਝੀ ਕਰ ਰਹੇ ਹੋ।
ਦੇਖੋ ਸਾਡਾ ਫਰਜ਼ ਬਣਦਾ, ਠੀਕ ਹੈ ਨਾ ਜੀ, ਵੀ ਅਸੀਂ ਹੈ ਕੀ ਆ, ਅਸੀਂ ਸਿੱਖ ਆ, ਤੇ ਆਪਣੇ ਜਿਹੜੇ ਨੌਜਵਾਨ ਨੌਜਵਾਨ ਪੀੜ੍ਹੀਆਂ ਜਿਹੜੀਆਂ ਆ ਉਹ ਭੁੱਲ ਰਹੀਆਂ ਆ। ਤੁਸੀਂ ਅੱਜ ਤਾਈਂ ਸਹਿਜਧਾਰੀ ਹਿੰਦੂ ਸੁਣਿਆ ਜਾਂ ਸਹਿਜਧਾਰੀ ਮੁਸਲਮਾਨ ਹੋਵੇ? ਠੀਕ ਹੈ ਨਾ? ਆਪਾਂ ਹੀ ਕਿਉਂ ਸਹਿਜਧਾਰੀ ਸਿੱਖ ਆ?
ਹਾਂ ਬਿਲਕੁਲ,
ਹੈਂ, ਇਹ ਸਾਡੇ ਵਿੱਚ ਚੀਜ਼ਾਂ ਪਾਈਆਂ ਗਈਆਂ ਆ। ਅਸੀਂ ਸਹਿ ਕੇਵਲ ਸਿੱਖ ਆ, ਇਹ ਨਹੀਂ ਵੀ ਗੁਰਸਿੱਖ ਆ ਜਾਂ ਸਹਿਜਧਾਰੀ ਸਿੱਖ ਆ, ਕੇਵਲ ਸਿੱਖ ਆ। ਤੇ ਸਾਰਿਆਂ ਨੂੰ ਇਹੀ ਅਪੀਲ ਆ ਵੀ ਸਿੱਖ ਬਣੋ, ਠੀਕ ਹੈ ਨਾ? ਸਿੱਖ ਹੈ ਕੀ ਆ? ਜਿਹਦੇ ਪੰਜ ਕਕਾਰ ਆ, ਨਹੀਂ ਤਾਂ ਤੁਸੀਂ ਸਿੱਖ ਹੀ ਨਹੀਂ ਹੈਗੇ। ਜਿਹੜੇ ਕਹੀ ਜਾਂਦੇ ਆ ਨਾ ਅਸੀਂ ਸਿੱਖ ਹੁੰਦੇ ਆ ਜਾਂ ਸਿੱਖ ਪਰਿਵਾਰ ਨੂੰ, ਸਿੱਖ ਪਰਿਵਾਰ ਨੂੰ ਵੀ ਤਾਂ ਬਿਲੋਂਗ ਕਰਦੇ ਆ ਜੇ ਤੁਹਾਡੇ ਮਾਂ-ਬਾਪ ਅੰਮ੍ਰਿਤਧਾਰੀ ਆ। ਨਹੀਂ ਤਾਂ ਜੇ ਤੁਹਾਡੇ ਮਾਂ-ਬਾਪ ਵੀ ਨਹੀਂ ਅੰਮ੍ਰਿਤਧਾਰੀ ਹਨਾ, ਫੇਰ ਭਾਈ ਤੁਸੀਂ ਸਿੱਖ ਪਰਿਵਾਰ ਨੂੰ ਵੀ ਨਹੀਂ ਬਿਲੋਂਗ ਕਰਦੇ।
ਤੁਹਾਨੂੰ ਕਿੰਨੇ ਜਨਮ ਲੈਣੇ ਪੈਂਦੇ ਆ ਸਿੱਖ ਬਣਨ ਲਈ? ਤੁਹਾਨੂੰ ਸਿੰਘ
ਆਪ ਜਿੰਨੀਆਂ ਆਪਦੇ ਆਪ ਨੂੰ ਜਿੱਦਾਂ ਕਹਿੰਦੇ ਹੁੰਦੇ ਆ ਝੂਠੀਆਂ ਤਸੱਲੀਆਂ ਦੇਈ ਜਾਓ ਜਿੰਨੇ ਮਰਜ਼ੀ, ਕੋਈ ਫਾਇਦਾ ਨਹੀਂ ਹੈਗਾ। ਸਿੰਘ ਸੱਜੋ, ਸਿੱਖ ਬਣੋ। ਸਿੰਘ ਬਣ ਕੇ ਹੀ ਸਿੱਖ ਬਣ ਸਕਦੇ ਆ। ਪਹਿਲਾਂ ਸਿੰਘ ਸੱਜੋ, ਠੀਕ ਹੈ ਹਨਾ?
ਕਿੰਨੇ ਕਿੰਨੀਆਂ ਜੂਨੀਆਂ ਲੈਣੀਆਂ ਪੈਂਦੀਆਂ ਸਿੰਘ ਪਰਿਵਾਰ ਦੇ ਵਿੱਚ,
ਤੇ ਗੁਰੂ ਮਹਾਰਾਜ ਨੇ, ਸਾਡੇ ਸ਼ਹੀਦਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਕਿੰਨੀਆਂ ਕੁਰਬਾਨੀਆਂ ਦਿੱਤੀਆਂ ਸਾਡੇ ਵਾਸਤੇ, ਠੀਕ ਹੈ ਹਨਾ?
ਸਰਬੰਸੀ ਬਾਤ।
ਤੇ ਦੇਖੋ ਸਿੱਖ ਪਰਿਵਾਰ ਦੇ ਵਿੱਚ ਜਨਮ ਲੈਣਾ ਬਹੁਤ ਵੱਡੀ ਗੱਲ ਆ। ਜਿਹੜਾ ਆਪਣਾ ਬੋਹੜ ਹੁੰਦਾ ਹਨਾ, ਬੋਹੜ ਦੇ ਉੱਤੇ ਬੇਰ ਹੁੰਦੇ ਆ ਤੇ ਉਹਦੇ ਜਿੰਨੇ ਬੀ ਹੁੰਦੇ ਆ, ਗੁਰੂ ਮਹਾਰਾਜ ਕਹਿੰਦੇ ਆ ਓਨੇ ਜਨਮ ਇਨਸਾਨ ਦੇ ਲੈਣੇ ਪੈਣੇ ਆ ਕੇਵਲ ਸਿਰਫ ਸਿੱਖ ਪਰਿਵਾਰ ਦੇ ਵਿੱਚ ਜਨਮ ਲੈਣ ਲਈ। ਤੇ ਆਪਾਂ ਆਪਾਂ ਖੁਸ਼ ਨਸੀਬ ਆ ਜਿਹਨਾਂ ਨੇ ਅਸੀਂ ਸਿੱਖ ਪਰਿਵਾਰ ਦੇ ਵਿੱਚ ਜਨਮ ਲਿਆ ਆ, ਠੀਕ ਆ। ਹੁਣ ਸਿੱਖ ਬਣੋ ਵੀ। ਗੁਰੂ ਮਹਾਰਾਜ ਨੇ ਇਹ ਕਿਹਾ ਆ, ਨਾਲ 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 ਇਹ ਵੀ ਕਹਿਤਾ ਮੈਨੂੰ ਸਿੱਖ ਨਹੀਂ ਪਿਆਰਾ, ਮੈਨੂੰ ਰਹਿਤ ਪਿਆਰੀ ਆ, ਠੀਕ ਆ ਹਨਾ। ਸੋ ਇਹ ਸਮਝ ਲਓ ਪਹਿਲਾਂ ਵੀ ਰਹਿਤ ਤੇ ਵੀ ਆਉਣਾ ਆ। ਇਹ ਨਹੀਂ ਵੀ ਜਿਵੇਂ ਕਹਿੰਦੇ ਹੁੰਦੇ ਵੀ ਪੱਗਾਂ 'ਚ ਸਿਰ ਫਸਾਏ ਹੋਏ, ਅੰਮ੍ਰਿਤ ਛਕੇ ਹੋਏ ਆ, ਹੈਂ ਧੋਖੇ ਕਰੀ ਜਾਓ, ਆਪਦੇ ਝੂਠ ਬੋਲੀ ਜਾਓ, ਨਹੀਂ, ਉਹ ਉਹ ਗੁਰੂ ਮਹਾਰਾਜ ਨੂੰ ਪ੍ਰਵਾਨ ਨਹੀਂ ਹੈ, ਠੀਕ ਹੈ ਹਨਾ। ਰਹਿਤ ਪਿਆਰੀ ਆ।
ਸੋ ਸਾਰੇ ਸਾਰੇ ਇਹੀ ਆ ਵੀ ਅਪੀਲ ਆ ਸਾਡੇ ਵੱਲੋਂ ਵੀ ਸਾਰੇ ਨੌਜਵਾਨ ਪੀੜ੍ਹੀ ਨੂੰ ਵੀ।
ਪਰਿਵਾਰ ਹੀ ਅ, ਅੰਮ੍ਰਿਤਧਾਰੀ ਹੋਣ ਜਾ ਰਿਹਾ ਅ, ਅ, ਵਿਸਾਖੀ ਤੇ।
ਵਿਸਾਖੀ ਤੇ ਆਨੰਦਪੁਰ ਸਾਹਿਬ ਤੋਂ ਅਸੀਂ ਛਕਾਂਗੇ ਅੰਮ੍ਰਿਤ। ਹਾਂਜੀ, ਬਿਲਕੁਲ।
ਸ਼ੁਰੂਆਤ ਹੋਈ ਸੀ ਜਿੱਥੋਂ ਖਾਲਸਾ ਸਾਜਿਆ ਗਿਆ।
ਬਿਲਕੁਲ, ਖਾਲਸਾ ਸਾਜਿਆ ਸੀ। ਅਸੀਂ ਹੁਣ ਸ਼ਾਇਦ ਵਾਪਸ ਜਾਈਏ ਫੈਬਰੂਅਰੀ 'ਚ, ਅਸੀਂ ਵਾਪਸ ਫੇਰ ਆਉਂਗੇ ਅਪ੍ਰੈਲ ਦੇ ਵਿੱਚ, ਅਸੀਂ ਅੰਮ੍ਰਿਤ ਛਕੂਗੇ। ਅਸੀਂ ਇੱਕ ਮਹੀਨੇ ਦੇ ਬਾਅਦ ਫੇਰ ਵਾਪਸ ਆਉਂਗੇ ਸਿਰਫ ਅੰਮ੍ਰਿਤ ਛਕਣ ਦੇ ਲਈ। ਸੋ ਅਸੀਂ ਇੱਥੇ ਕਹਿੰਦੇ ਹਾਂ, ਜਿਹੜੇ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਅੰਮ੍ਰਿਤ, ਇਹ ਮੇਰੇ ਮਾਮਾ ਜੀ ਹੈ।
ਅੱਛਾ ਅੱਛਾ, ਇਹ ਇਹ ਪੂਰੇ ਸਿੰਘ ਸਜੇ ਹੋਏ ਨੇ। ਤੁਸੀਂ ਸਿੱਖਿਆ ਦਿੱਤੀ ਤੁਹਾਨੂੰ ਭਾਣ ਜੀ ਨੂੰ?
ਬਿਲਕੁਲ, ਇਹਨਾਂ ਨੇ ਮੋਟੀਵੇਸ਼ਨ ਤਾਂ ਇਹੀ ਨੇ ਸਾਰੇ।
ਸਿੱਖਿਆ ਦਿੱਤਿਆਂ ਨਾ ਨਹੀਂ ਇੰਨੀ ਗੱਲ ਬਣਦੀ, ਉਹਦੇ ਅਕਾਲ ਪੁਰਖ ਦਾ ਵੀ ਮਿਹਰ ਉਹਨਾਂ ਦੀ ਹੋਣੀ ਚਾਹੀਦੀ। ਚੜ੍ਹ ਪਿੰਗਲਾ ਪਹਾੜ ਉੱਤੇ ਜਾਵੇ, ਮਿਹਰ ਹੋ ਜਾਏ ਤੇਰੀ ਦਾਤਿਆ। ਪਹਿਲਾਂ ਮੈਂ ਵੀ ਠੀਕ ਠਾਕ ਸੀ ਤੇ ਜਦੋਂ ਉਹਦੀ ਮਿਹਰ ਹੁੰਦੀ ਹੈ ਨਾ, ਤੇ ਉਹ ਫਿਰ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਆਂਢ ਗੁਆਂਢ ਨੂੰ। ਹੁਣ ਅੱਜ ਸਾਨੂੰ ਇੱਥੇ ਇੱਕ ਸੁਣਿਆ ਮਿਲਿਆ ਸੀ, ਉਹ- ਉਹਦੇ ਉਹ ਬੰਦੇ ਕੋਲ ਚੱਲਿਆ, ਉਹਨੇ ਅੰਮ੍ਰਿਤ ਛਕਣਾ। ਮੈਂ ਕਿਹਾ ਚੱਲ ਵੀ ਉਹਨੂੰ ਮਿਲਣੇ ਆ, ਜੇ ਉਹਦੇ 'ਚ ਕੋਈ ਘਾਟ ਹੋਈ ਤੇ ਉਹਨੂੰ ਆਖਾਂਗੇ ਉਹ ਕੱਢ ਲਈਏ, ਕੱਪੜੇ ਲੀੜੇ ਦੀ ਮਾੜੀ ਮੋਟੀ ਲੋੜ ਪਈ ਤੇ ਉਹਨੂੰ ਦੇ ਵੀ ਦਿਆਂਗੇ, ਕੋਈ ਚੱਕਰ ਨਹੀਂ। ਉਹਨੂੰ ਉਹਨੂੰ ਵਿਚਾਰੇ ਨੂੰ ਪਤਾ ਨਹੀਂ ਉਹ ਬੈਠਾ ਹੈ। ਤੇ ਇਹ ਸਭ ਦਾ ਦ- ਹੱਥ ਤੇ ਮਹਾਰਾਜ ਦਿੰਦਾ ਬੰਦਿਆਂ ਤੇ ਇੱਕ ਹਾਂ ਚਾਹੀਦਾ, ਸਾਡਾ ਫਰਜ਼ ਬਣਦਾ ਹੈ ਲੋਕਾਂ ਨੂੰ ਵੀ ਪ੍ਰੇਰਨਾ, ਕੋਈ ਚਾਹੇ ਨ- ਕੋਈ ਸਹਿਜਧਾਰੀ ਹੈ ਜਾਂ ਕਿਸ ਤਰ੍ਹਾਂ ਜਿਹੜਾ ਵੀ ਹੈ, ਉਹਨੂੰ ਆਖੋ ਭਈ ਅੰਮ੍ਰਿਤ ਛਕੋ, ਸਿੰਘ ਸਜੋ।
ਬਿਲਕੁਲ।
ਸੁਰਗ ਲੋਕ ਕਹਿੰਦੇ ਨੇ, ਮੈਂ ਦੇ ਹਿਸਾਬ 'ਚ ਵੀ ਸੁਰਗ ਅੰਮ੍ਰਿਤ ਛਕ ਲਈ ਤੇ ਸੁਰਗ ਹੈ। ਇੱਥੇ ਹੱਥ ਲਾਵਾਂਗੇ, ਇੱਥੇ ਹੱਥ ਲਾਵਾਂਗੇ ਤੇ ਸਾਨੂੰ ਉਹ ਮਾਲਕ ਚੇਤੇ ਆਏਗਾ। ਸ਼ਾਮ ਸਵੇਰੇ ਟਾਈਮ ਹੀ ਆਪਾਂ ਕੱਢਾਂਗੇ ਤੇ ਉਸ ਤਰ੍ਹਾਂ ਦੇ ਖਾ ਲਿਆ ਤੇ ਪੀ ਲਿਆ ਤੇ ਬਸ।
ਅੱਛਾ ਵੀਰ ਜੀ, ਕੀ ਨਾਮ ਆ ਤੁਹਾਡਾ?
ਸੁਖਜੀਤ ਸਿੰਘ ਵਿਰਕ।
ਸੁਖਜੀਤ ਸਿੰਘ ਵਿਰਕ। ਤਾਂ ਸੁਖਜੀਤ ਸਿੰਘ ਉਹਨਾਂ ਨੇ ਬਹੁਤ ਸੋਹਣੀ ਗੱਲ ਕੀਤੀ ਕਿ ਕਿਸੇ ਵੀ ਧਰਮ ਦੇ ਵਿੱਚ ਸਹਿਜਧਾਰੀ ਸ਼ਬਦ ਨਹੀਂ ਹੈਗਾ, ਪਰ ਸਿੱਖਾਂ ਦੇ ਵਿੱਚ ਹੀ ਸਹਿਜਧਾਰੀ ਸ਼ਬਦ ਕਿਉਂ? ਤਾਂ ਸਿੱਖ ਬਣਨਾ ਚਾਹੀਦਾ, ਸਿੰਘ ਬਣਨਾ ਚਾਹੀਦਾ ਏ। ਤਾਂ ਅਮਰੀਕਾ ਤੋਂ ਆਏ ਨੇ, ਇਸ ਅ, ਕਾਜੀ ਨੂਰਦੀਨ ਦੇ ਉੱਤੇ ਜਿਹੜੇ ਆ, ਇਹ ਛਿੱਤਰ ਪੈ ਰਹੇ ਨੇ, ਤਾਂ ਉਹ ਕਹਿੰਦੇ ਨੇ ਕਿ ਅਸੀਂ ਵੀ ਇਹ ਇਸ ਇਸ ਨੇ ਦਗਾ ਦੇ ਨਾਲ ਦਗਾ ਕਮਾਈ ਸੀ ਕਿ ਪਿੱਛੋਂ ਵਾਰ ਕੀਤਾ ਗੁਰੂ ਸਾਹਿਬ ਦੇ, ਤੇ ਅੱਜ ਇਸ ਦੇ ਉੱਤੇ ਇਹਦੇ ਛਿੱਤਰ ਪੈ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਤਸਵੀਰਾਂ ਇਹ ਦਗਾਬਾਜ਼ੀ ਦੀ ਨਿਸ਼ਾਨੀ ਕਿ ਜੇਕਰ ਕਿਸੇ ਨਾਲ ਦਗਾ ਕਰੋਗੇ, ਕਿਸੇ ਨਾਲ ਧਰੋਹ ਕਰੋਗੇ, ਤਾਂ ਇਹ ਛਿੱਤਰ ਪੈਂਦੇ ਰਹਿਣਗੇ। ਤੇ ਤਾਂ ਅ, ਜਿੰਨੀ ਦੇਰ ਤੱਕ ਇਹ ਦੁਨੀਆ ਰਹੂਗੀ, ਇਸ ਨੂਰਦੀਨ ਤੇ ਛਿੱਤਰ ਜਿਹੜੇ ਨੇ ਉਹ ਪੈਂਦੇ ਰਹਿਣਗੇ। ਤਾਂ ਚਾਲੀ ਮੁਕਤਿਆਂ ਦੀ ਧਰਤੀ ਤੋਂ ਤੁਹਾਨੂੰ ਹਰ ਤਸਵੀਰ ਜਿਹੜੀ ਆ ਉਹ ਦਿਖਾਉਂਦੇ ਰਵਾਂਗੇ। ਫਿਲਹਾਲ ਲਈ ਦਿਓ ਇਜਾਜ਼ਤ ਅੰਤਰਪ੍ਰੀਤ ਸਿੰਘ ਖਹਿਰਾ ਦੇ ਨਾਲ। ਆਜੋ ਜੀ, ਆਜੋ ਆਜੋ, ਫਤਿਹ ਅਰਜ਼ ਕਰਨੀ, ਆਜੋ ਆਜੋ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ
ਸਾ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਦੇ ਰਹੋ My Punjabi TV.